ਔਰਤਾਂ ਵਾਲੇ ਬਿਊਟੀ ਪਾਰਲਰ ਤਾਂ ਆਪਾਂ ਬਹੁਤ ਵੇਖਿਆ, ਜਿਹਦੇ ਵਿੱਚ ਆਪਣੀਆਂ ਭੈਣਾਂ ਜਾਂਦੀਆਂ ਹਨਾ, ਉੱਥੋਂ ਸੜੀਆਂ ਜਿਹੀਆਂ ਮੇਰੇ ਵਰਗੀਆਂ ਜਾਂਦੀਆਂ ਤੇ ਬਹੁਤ ਸੋਹਣੀਆਂ ਬਣ ਕੇ ਬਾਹਰ ਨਿਕਲ ਆਉਂਦੀਆਂ। ਅੱਜ ਤੁਹਾਨੂੰ ਇੱਕ ਵੱਖਰੀ ਕਿਸਮ ਦਾ ਬਿਊਟੀ ਪਾਰਲਰ ਦਿਖਾਉਣਾ ਹੈ। ਨਾ ਉੱਥੇ ਬੰਦਿਆਂ ਦਾ ਕੋਈ ਟਰੀਟਮੈਂਟ ਹੁੰਦਾ, ਨਾ ਬੁੜੀਆਂ ਦਾ ਹੁੰਦਾ, ਉੱਥੇ ਮਸ਼ੀਨਰੀ ਦਾ ਟਰੀਟਮੈਂਟ ਹੁੰਦਾ। ਬਿਊਟੀ ਪਾਰਲਰ ਇਹ ਹੈਗਾ ਜੀ ਟਰੈਕਟਰਾਂ ਦਾ। ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਹਨਾ, ਆਮ ਜਿਵੇਂ ਦੇਖਦੇ ਆ ਕਿ ਲਿਬੜੇ ਤਿਬੜੇ ਖੜੇ ਹੁੰਦੇ, ਆਹ ਦੇਖੋ ਵੀ ਜਗਮਗ ਕਰਦਾ, ਜਿਵੇਂ ਦੀਵਾਲੀ ਵਾਲੇ ਦਿਨ ਆਪਣੇ ਘਰ ਜਗਮਗ ਕਰ ਦਿੰਦੇ ਆ, ਸ਼ਹਿਰ ਜਗਮਗ ਕਰਦੇ ਆ। ਆਹ ਵੇਖ ਲਓ ਨਾਟਕ ਦਾ ਟਰੈਕਟਰ ਖੜਾ ਹਨਾ, ਜਗਮਗ ਕਰਦੇ ਆ। ਤੇ ਇਹ ਹੈਗਾ ਬਈ ਮੋਡੀਫਿਕੇਸ਼ਨ ਦਾ ਕੰਮ, ਜਿਹਨੂੰ ਕਿ ਆਪਾਂ ਟਰੈਕਟਰਾਂ ਦਾ ਬਿਊਟੀ ਪਾਰਲਰ ਵੀ ਕਹਿ ਦਿੰਦੇ ਆ। ਤੇ ਆਪਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ 'ਚ ਖੜੇ ਆ, ਬਾਈ ਨਾਲ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ lakhwinder ਜੀ, ਆਇਆਂ ਨੂੰ ਬਾਈ।
ਇਹ ਹੈਗਾ ਜੀ ਬਾਈ ਕਪਤਾਨ ਮੋਡੀਫਿਕੇਸ਼ਨ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ। ਤੇ ਬਾਈ ਵਾਕਈ ਜਿਵੇਂ ਐਂ ਗੱਲ ਕਹਿ ਤੀ ਵੀ ਇਹ ਟਰੈਕਟਰਾਂ ਦਾ ਬਿਊਟੀ ਪਾਰਲਰ ਆ, ਸਹੀ ਗੱਲ ਆ ਬਾਈ?
ਹਾਂਜੀ ਹਾਂਜੀ ਸਹੀ ਹੈ ਬਾਈ, ਸਹੀ ਹੈ।
ਹਾਰ ਸ਼ਿੰਗਾਰ ਕਰਦੇ ਨੇ ਤੁਸੀਂ, ਸੋਹਣੇ ਸੋਹਣੇ ਬਣਾ ਦਿੰਦੇ ਆ।
ਹਾਂਜੀ ਸਾਰੇ ਬਾਈ A to Z। ਹਾਂਜੀ A to Z ਬਾਈ। ਹਾਰ ਸ਼ਿੰਗਾਰ ਵੀ ਹੁੰਦਾ ਤੇ ਜਿਵੇਂ ਕਹਿੰਦੇ ਹੁੰਦੇ ਆ ਜ਼ੋਰ ਵੀ ਪੈਂਦਾ, ਡਾਕਟਰਾਂ ਵਾਲਾ ਕੰਮ ਵੀ ਕਰਦੇ ਆ ਆਪਾਂ ਟਰੈਕਟਰਾਂ ਦਾ, ਇਲਾਜ ਵੀ ਕਰ ਦਿੰਦੇ ਆ ਬਾਈ।
ਹਾਂ, ਅੱਛਾ, ਇਲਾਜ ਵੀ ਕਰ ਦਿੰਦੇ। ਲਓ, ਬਿਊਟੀ ਪਾਰਲਰ ਦਾ ਕੰਮ ਵੀ ਨਾਲ ਹੀ, ਇਲਾਜ ਵੀ ਨਾਲ ਹੀ।
ਹਾਂ ਸਾਰਾ ਕੁਝ ਹੀ ਆ।
ਵੈਸੇ ਵੀ ਇੱਕ ਗੱਲ ਕਹੀਏ, ਜਿਵੇਂ ਹੁਣ ਕੋਈ ਨਵਾਂ ਟਰੈਕਟਰ ਆ ਗਿਆ, ਨਵੇਂ ਟਰੈਕਟਰ 'ਚ ਤਾਂ ਬਈ ਸਜਾਵਟ ਵਾਲਾ ਹੁੰਦਾ ਨਹੀਂ ਕੁਝ ਕਿ ਬਹੁਤ ਕੁਝ ਹੁੰਦਾ।
ਹਾਂਜੀ ਹਾਂਜੀ ਆ ਨਵਿਆਂ 'ਚ ਹੀ ਆ ਵੀ ਉਹ ਖੜੇ ਨੇ lakhwinder, ਉਹ ਜਮਾਂ ਨਵੇਂ ਖੜੇ ਆ, ਹਾਰਾਂ ਵਾਲੀ ਖੜੇ ਆ ਤਿੰਨ ਅੱਠ ਸੌ ਪਚਵੰਜਾ ਬਾਰਾਂ ਖੜੇ ਆ
ਆਹੋ, ਅੱਛਾ, ਆਹ ਤਾਂ ਬਈ ਤੁਹਾਨੂੰ ਆਪਾਂ ਦਿਖਾਈ ਦਿੱਤੇ ਪਹਿਲਾਂ ਨਵਿਆਂ ਤੇ ਆਪਾਂ ਗੱਲਬਾਤ ਕਰਦੇ ਹਾਂ ਨਾ ਉਧਰੋਂ ਬਈ ਨਵਿਆਂ 'ਚ ਕੀ ਕੀ ਹੋਊਗਾ ਹੁਣ ਜੇ ਆਪਾਂ ਕਹੀਏ ਤਾਂ।
ਬਿਲਕੁਲ ਨਵਿਆਂ 'ਚ ਬਾਈ। ਜਿਵੇਂ ਮੰਨ ਲਓ ਆਹ ਟਰੈਕਟਰ ਖੜੇ ਨੇ ਬਾਈ, ਆਹ ਹਾਲੈਂਡ ਛੱਤੀ ਦੀ ਫੋਰ ਵੀਲ ਆ ਗਿਆ, ਇਹ ਛਪੰਜਾ ਵੀ ਆ ਗਿਆ, ਇਹ ਅੱਠ ਸੌ ਪਚਵੰਜਾ ਫੋਰ ਵੀਲ ਆ ਗਿਆ, ਜਮਾਂ ਨਵੇਂ ਟਰੈਕਟਰ ਆ ਬਾਈ।
ਹਾਂਜੀ ਬਈ, ਹਾਂਜੀ, ਠੀਕ ਹੈ,
ਤੇ ਇਹਨਾਂ ਦੇ ਵਿੱਚ ਜਿਹੜਾ ਕੁਝ ਕਰਨਾ ਇਹਨਾਂ ਦੇ ਵਿੱਚ, ਜਿਵੇਂ ਉਹਨਾਂ ਦੇ ਵਿੱਚ ਡਾਊਨ ਸੀਲਿੰਗ ਹੋਈ ਆ, ਨਾਟਕਰਾਂ ਦੇ ਮਾਰੇ ਮੜਾ ਜਿਹਾ ਕੈਮਰਾ ਬਾਈ ਨੂੰ ਹਨਾ, ਸਿਸਟਮ ਲੱਗਣੇ ਆ, ਡਾਊਨ ਸੀਲਿੰਗ ਹੋਣੀ ਹੈ, ਛਤਰੀਆਂ ਜਿਵੇਂ ਲੱਗਣੀਆਂ ਨੇ ਬਾਈ।
ਠੀਕ ਹੈ ਬਈ, ਸਿਸਟਮ ਲੱਗ, ਅੱਛਾ
ਤੇ ਜਿਹੜਾ ਹੁਣ ਦਾ ਟ੍ਰੈਂਡ ਚੱਲੀ ਜਾਂਦਾ ਉਹ ਚੀਜ਼ ਸਾਰੀ ਇਹਦੇ ਤੇ ਕਰਨੀ ਆ।
ਠੀਕ ਹੈ,
ਇਹਨਾਂ ਟਰੈਕਟਰਾਂ ਤੇ ਸਾਰਾ ਉਹੀ ਕੰਮ ਹੋਣਾ। ਪੂਰੇ ਬੰਪਰ ਹੋ ਗਏ ਬਾਈ, ਬੰਪਰ ਹੋ ਗਏ ਇਹਦੇ, ਜਿਵੇਂ ਮਗਰਾੜ ਕੰਪਨੀ ਚ ਆਉਂਦੇ ਆ, ਇਹਦੇ ਮਗਰਾੜ ਆਪਾਂ ਲਾਉਣੇ ਆ, ਇਹਦੇ ਆਉਂਦੇ ਨਹੀਂਗੇ ਛੱਤੀ ਤੀਹ ਦੇ।
ਬੈਂਪਰ ਹੋ ਗਿਆ, ਮਰਗਾੜ ਹੋ ਗਏ, ਬੈਂਪਰ ਹੋ ਗਏ,
ਤੇ ਛਤਰੀ ਦੇ ਵਿੱਚ ਉਹ ਜਗਮਗ ਜਗਮਗ ਹੋ ਗਈ ਹਨਾ।
ਤੇ ਪਲੇਟਫਾਰਮ ਵੀ ਲਾਉਣੇ ਬਈ।
ਹਾਂ ਪਲੇਟਫਾਰਮ ਵੀ ਲਾਉਣੇ ਆ ਟਰੈਕਟਰਾਂ ਦੇ ਬਾਈ, ਇਹਦੇ ਲੱਗੂਗਾ ਪਲੇਟਫਾਰਮ। ਆਹ ਉੱਨੀ ਸੌ ਸਤਾਨਵੇਂ ਮਾਡਲ ਖੜਾ ਹੈਗਾ, ਇਹ U S U S A ਜਾਣਾ ਇਹ ਟਰੈਕਟਰ ਆਪਣਾ।
ਅੱਛਾ, ਆਹ ਅੱਠ ਸੌ ਪਚਵੰਜਾ ਪੁਰਾਣੇ ਵਾਲਾ
ਹਾਂ ਇਹ ਸਤਾਨਵੇਂ ਮਾਡਲ ਆ ਬਾਈ, ਪਹਿਲਾਂ ਹਾਂ ਜਿਹਨੇ ਕਾਮਯਾਬ ਕੀਤਾ ਅੱਠ ਸੌ ਪਚਵੰਜਾ ਨੂੰ ਨਾ ਬਣਾਇਆ ਉਹ ਟਰੈਕਟਰ ਹੈ ਇਹ,
ਸਤਾਨਵੇਂ ਮਾਡਲ ਜਿਹਨੇ ਨਾਮ ਬਣਾਇਆ ਹੈ ਨਾ ਇਹਦਾ, ਤੇ ਇਹ ਜਾਣਾ ਯੂ ਐਸ ਏ ਹੈ ਬਈ।
ਇਹ ਯੂ ਐਸ ਏ ਜਾਣਾ ਜੀ ਟਰੈਕਟਰ ਲੱਗ
ਠੀਕ ਹੈ, ਉੱਥੇ ਵੀ ਖੇਤੀ ਕਰਨਗੇ ਉਹਦੇ ਨਾਲ ਕਿ ਕੀ ਕਰਨਗੇ?
ਨਹੀਂ ਬਈ, ਪਤਾ ਨਹੀਂ ਸ਼ੌਂਕ ਨੂੰ ਰੱਖੇ ਹੋਏ ਆ ਬਈ ਉਧਰ ਬਸ। ਇਹ ਤੇ ਇਹਦੇ ਪਲੇਟਫਾਰਮ ਵਗੈਰਾ ਲੱਗਣਾ, ਟਾਇਰ ਪਿੱਛੇ ਵੱਡੇ ਪੈਣੇ ਆ, ਮਕੈਨੀਕਲ ਕੰਮ ਹੋ ਗਿਆ।
ਅੱਛਾ, ਸ਼ੌਂਕ ਨਾਲ ਆ ਵੀ ਬਈ ਤਿਆਰੀ ਹੋਇਆ।
ਹਾਂ ਇਹ ਫੋਰਡ ਤਿਆਰ ਹੋਈ ਜਾਂਦਾ ਬਈ, ਇਹ
ਉਹ ਜਿਵੇਂ ਕਹਿੰਦੇ ਹੁੰਦੇ ਕਿ ਫੋੜ ਫੋੜ ਹੀ ਹੁੰਦਾ ਨਾ, ਇਹਦੀ ਲੁੱਕ ਵੱਖਰੀ ਹੈ ਹਨਾ।
ਫੋਰਡ ਫੋਰਡ ਹੀ ਹੁੰਦਾ, ਵੱਖਰੀ ਆ ਬਈ। ਇਹਨੂੰ ਬੰਪਰ, ਇਹਨੂੰ ਘੋੜਾ ਬੰਪਰ ਕਹਿ ਦਿੰਦੇ ਆ ਬਈ।
ਤੇ ਆ ਇਹਦੇ ਮੂਹਰੇ ਉਹ ਬੈਂਪਰ ਲਾਦਾ ਨਾ, ਘੋੜਾ ਬੰਪਰ ਕਹਿੰਦੇ ਨਾ ਇਹਨੂੰ। ਤੇ ਇਹਦੇ ਤੁਸੀਂ ਕੀਤਾ ਵੀ ਸਾਰਾ ਲਗਭਗ ਕੰਮ ਇਹਦਾ?
ਬਈ ਹਰੇਕ A to Z tractor ਦਾ ਆਪਾਂ ਇੱਥੇ ਹੀ ਕਰਦੇ ਆ, ਇਸੇ ਵਰਕਸ਼ਾਪ ਦੇ ਵਿੱਚ ਹੀ ਹੁੰਦਾਗਾ। A to Z ਸਾਰਾ ਕੰਮ ਹੀ ਹੁੰਦਾ ਬਈ, ਮਕੈਨੀਕਲ ਵੀ, ਪੇਂਟ ਜੌਬ ਵੀ।
ਅੱਛਾ, ਇਹ ਵੀ ਬਾਹਰ ਜਾਣਾ ਬਈ ਕਿਤੇ?
ਨਹੀਂ ਇਹ ਆਪਣਾ ਖੁਦ ਆ ਬਈ, ਖੁਦ ਇਹਨੂੰ ਦੋ ਸਾਲ ਪਹਿਲਾਂ ਤਿਆਰ ਹੋਇਆ ਬਈ, ਅੱਜ ਤਾਂ ਤਿਆਰ ਨਹੀਂ ਹੋਇਆ।
ਅੱਛਾ, ਤੁਹਾਡਾ ਖੁਦ ਦਾ ਇਹ? ਸੋਹਣਾ ਬਹੁਤ ਬਣਿਆ ਬਈ ਵੈਸੇ।
ਹਾਂ, ਦੋ ਸਾਲ ਪਹਿਲਾਂ ਤਿਆਰ ਹੋਇਆ ਇਹ।
ਤੇ ਆ ਆ ਗਿਆ ਸਿੱਧੂ ਮੂਸੇ ਵਾਲੇ ਦੀ ਜਾਨ ਝੋਟਾ ਉਨਾਹਠ ਗਿਆਰਾਂ।
ਹਾਂ, ਨਾਟ ਗਿਆਰਾਂ ਬਾਈ।
ਤੇ ਅੱਛਾ, ਇਹ ਵੀ ਬਾਹਰ ਜਾਣਾ, ਇਹ ਕਿੱਥੇ ਜਾਣਾ ਬਈ?
ਹਾਂ, ਇਹ ਵੀ ਬਾਹਰ ਹੀ ਜਾਣਾ ਬਾਈ, ਇਹ ਵੀ ਜਾਣਾ, ਇਹ ਕੈਨੇਡਾ ਜਾਣਾ ਬਾਈ।
ਤੇ ਇਹ ਬੜਾ ਬਈ ਤਿਆਰ ਮਤਲਬ ਕੀਤਾ ਇਹਦੇ ਵਿੱਚ। ਇਹ ਹੁਣ ਜੇ ਕਹਿ ਲਈਏ ਬਈ ਇਹ ਸ਼ੌਂਕ ਵਾਲੇ ਬੰਦੇ ਦਾ ਹੀ ਕੰਮ ਹੈ ਨਾ ਤਿਆਰ ਕਰਵਾਉਣਾ।
ਹਾਂ, ਵੈਸੇ ਤਾਂ ਸ਼ੌਂਕ ਵਾਲੇ ਦਾ ਹੀ ਕੰਮ ਹੈ ਬਾਈ।
ਠੀਕ ਹੈ।
ਤੇ ਮਤਲਬ ਇਹ ਆ ਵੀ ਬਾਕੀ lakhwinder ਇਹ ਆ ਵੀ ਇਹ ਨਹੀਂ ਹੈਗਾ ਬੰਦਾ ਕਿਸੇ ਦਾ ਪੈਸਾ ਵੇਸਟ ਕਰਾ ਦਿਆਂਗਾ ਆਪਾਂ ਸ਼ੌਂਕ ਨੂੰ, ਵੀ ਕੇਰਾਂ ਤੁਸੀਂ ਇਹ ਤੇ ਸਾਜੋ ਬਾਜ ਲਵਾ ਲਿਆ, ਸਜਾਵਟ ਕਰ ਲਈ, ਛੇ ਮਹੀਨਿਆਂ ਬਾਅਦ, ਸਾਲ ਬਾਅਦ, ਦੋ ਸਾਲਾਂ ਬਾਅਦ ਇਹ ਚੀਜ਼ ਖਿੱਲਰ ਜੇ ਜਾਂ ਇਹ ਖੇਤ 'ਚ ਵਾੜ ਦੇਗੇ, ਉਦੋਂ ਬਾਅਦ ਇਹ ਕੰਮ ਦਾ ਹੀ ਨਾ ਰਵੇ, ਉਹ ਚੀਜ਼ਾਂ ਨਹੀਂ ਹੈਗੀਆਂ।
ਹੂੰ ਹੂੰ
ਇਹਦੀ ਲਾਈਫ ਹੈ ਹਰੇਕ ਚੀਜ਼ ਦੀ ਬਾਈ।
ਉਹ ਬਈ ਸੋਹਣਾ ਤਾਂ ਲੱਗ ਰਿਹਾ ਬਹੁਤ, ਪਰ ਮੈਨੂੰ ਵੀ ਕਿਤੇ ਨਾ ਕਿਤੇ ਐਂ ਲੱਗਦਾ ਰਹਿੰਦਾ ਤੇ ਕਮੈਂਟਾਂ 'ਚ ਵੀ ਲੋਕ ਬੋਲਦੇ ਵੀ ਯਾਰ ਇਹ ਪੈਸੇ ਫਾਲਤੂ ਪੱਟਣ ਹੁੰਦਾ ਵੀ ਇਹ ਇਹ ਕਿਹੜਾ ਕੀ ਜਿਹਨੇ ਕੰਮ ਦੇਣਾ।
ਹਾਂਜੀ ਹਾਂਜੀ
ਤੁਸੀਂ ਬਈ ਇਹ ਚੀਜ਼ ਨੂੰ ਕੀ ਸਮਝਦੇ ਹੋ? ਤੁਸੀਂ ਕੰਮ ਕਰਦੇ ਹਨਾ, ਲੋਕ ਲੋਕ ਤੁਹਾਡੇ ਕੋਲੇ ਕੀ ਆਸ ਲੈ ਕੇ, ਕੀ ਦਿਮਾਗ 'ਚ ਸੋਚ ਕੇ ਆਉਂਦੇ ਵੀ ਕਰਵਾਉਣਾ ਇਹ ਕੰਮ?
ਹਾਂਜੀ, ਤੁਸੀਂ ਤੁਹਾਡੀ ਗੱਲ ਜਮਾ ਸਹੀ ਆ ਬਈ, ਹਨਾ। ਵਿੱਚ ਆਮ ਸਾਨੂੰ ਲੋਕ ਕਹਿ ਵੀ ਦਿੰਦੇ ਨੇ ਹਨਾ ਵੀ ਇਹਦੇ ਬਿਨਾਂ ਹਲ ਨਹੀਂ ਖਿੱਚਦਾ, ਦੇਸੀ ਭਾਸ਼ਾ ਕੀ ਹਨਾ, ਵੀ ਹਾਂ ਵੀ ਆਹ ਲਵਾ ਲਿਆ ਹੁਣ ਵੱਧ ਖਿੱਚੂਗਾ।
ਹਾਂ ਹਾਂ, ਜਾਂ ਪੁਰਾਣੇ ਬੰਦੇ ਵੱਧ ਕਹਿੰਦੇ ਹੋਣਗੇ ਨਾ ਇਹ ਗੱਲ। ਹਾਂ।
ਨਹੀਂ, ਗੱਲ ਉਹਨਾਂ ਦੀ ਵੀ ਕਿਤੇ ਸਹੀ ਆ ਬਈ, ਹਨਾ। ਗੱਲ ਕਰੀਏ ਸਮੇਂ ਦੇ ਨਾਲ ਨਾਲ ਜਿਵੇਂ ਕਹਿੰਦੇ ਹੁੰਦੇ ਆਪਾਂ ਨੂੰ ਬਦਲਣਾ ਪੈਂਦਾ ਬਈ, ਹਨਾ।
ਹੂੰ
ਜਿਵੇਂ ਪਹਿਲਾਂ ਆਪਾਂ ਕਹਿ ਦਈਏ ਕਿਸੇ ਕੋਲੇ ਮੋਬਾਈਲ ਫੋਨ ਵੀ ਨਹੀਂ ਹੁੰਦਾ ਸੀ, ਫਿਰ ਹੌਲੀ ਹੌਲੀ ਕੀਪੈਡ ਆ ਗਏ, ਤੇ ਹੁਣ ਮੈਂ ਕਹਿਣਾ ਹਰੇਕ, ਚਾਹੇ ਬਜ਼ੁਰਗ ਹੈ ਚਾਹੇ ਕੋਈ ਨੌਜਵਾਨ, ਹਰੇਕ ਦੀ ਜੇਬ 'ਚ ਟੱਚ ਫੋਨ ਹੈ, ਟੱਚ ਸਮਾਰਟਫੋਨ ਆ ਗਿਆ।
ਨਹੀਂ ਹੁੰਦਾ ਸੀ। ਹਰੇਕ ਕੋਲੇ ਫੋਨ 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 ਜੀ।
ਤਾਂ ਉਵੇਂ ਸਮੇਂ ਮੁਤਾਬਕ ਆ ਬਾਈ ਇਹ। ਤੇ ਆਪਾਂ ਆਪਾਂ ਨਹੀਂ ਕਹਿੰਦੇ ਵੀ ਫਾਹਾ ਲੈ ਕੇ ਯਾਰ ਕੋਈ ਸਾਡੀ ਵੀਡੀਓ ਦੇਖੇ ਤੇ ਗਲ ਗੂਠਾ ਦੇ ਕੇ ਮਾਂ ਪਿਓ ਦੇ ਕਹੇ ਵੀ ਮੈਂ ਐਡਾ ਡੈਕ ਲਵਾਉਣਾ, ਜਮਾ ਨਾ ਲਵਾਓ। ਉਹ ਓਡਾ ਕੁ ਲਵਾਵੇ ਜਿੱਡਾ ਉਹਦੀ ਅਪਰੋਚ ਹੈ, ਨਹੀਂ ਵੀ ਲਵਾਉਣਾ ਨਾ ਲਵਾਓ, ਕੋਈ ਗੱਲ ਨਹੀਂ। ਲੇਕਿਨ ਮੈਂ ਕਹਿਣਾ ਇਹ ਉਹਨਾਂ ਲੋਕਾਂ ਵਾਸਤੇ ਕਰਦੇ ਆ ਬਾਈ ਆਪਾਂ ਕੰਮ ਜਿਨ੍ਹਾਂ ਦੇ ਜਵਾਕ ਬਾਈ ਦੇਖ ਲਓ ਤੁਸੀਂ ਹਨਾ ਕਿੰਨਾ ਨਸ਼ਾ ਚਿੱਟੇ ਤੇ ਯਾਰ ਹਨਾ।
ਹੂੰ
ਜੇ ਕੋਈ ਮੈਂ ਕਹਿਣਾ ਕਿਸੇ ਦਾ ਬੱਚਾ, ਇੱਕ ਬੱਚਾ ਚਿੱਟੇ ਦੇ ਪੈਸੇ ਗਾਲਦਾ ਤੇ ਇੱਕ ਬੱਚਾ ਉਹਨਾਂ ਦਾ ਲੋਹੇ ਤੇ ਪੈਸੇ ਗਾਲਦਾ, ਆਹ ਲਾਉਂਦਾ। ਹੁਣ ਤੁਸੀਂ ਆਪ ਹੀ ਦੱਸੋ ਵੀ ਕਿਹੜੀ ਚੀਜ਼ ਭਲੇ ਵਾਲੀ ਹੈ, ਇਹ ਤੇ ਪੈਸੇ ਲਾਉਣਾ ਭਲਾ ਹੈ ਕਿ ਹਾਂ ਕਰੂ ਤਾਂ ਸੀ ਉਹਨੂੰ।
ਉਹਨਾਂ ਤੇ ਇਹੀ ਚੰਗਾ ਜੇ ਸ਼ੌਂਕ ਨਾਲ ਕੰਮ ਤਾਂ ਕਰੂ ਘੱਟੋ ਘੱਟ ਬੰਦਾ।
ਦੇਖੋ ਟਰੈਕਟਰ ਉਹਨੇ ਸਜਾ ਲਿਆ, ਉਹ ਹੁਣ ਖੇਤ ਤਾਂ ਲੈ ਕੇ ਜਾਊ, ਖੇਤੀ ਤਾਂ ਕਰੂ ਬਾਈ।
ਹੂੰ
ਹੁਣ ਬਾਈ ਮੂਸੇ ਵਾਲੇ ਨੇ ਬਾਈ ਮੈਂ ਕਹਿਣਾ ਹਨਾ ਵੀ ਜੱਟਾਂ ਦੇ ਮੁੰਡਿਆਂ ਨੂੰ ਦੁਬਾਰੇ ਟਰੈਕਟਰਾਂ ਤੇ ਪੈਸੇ ਲਾਉਣ, ਉਹਨਾਂ ਦੀ ਬਦੌਲਤ ਹੋਇਆ ਇਹ ਕੰਮ, ਉਹਨਾਂ ਨੇ ਸ਼ੌਂਕ ਪੈਦਾ ਕੀਤਾ ਇਹ, ਤੇ ਚੰਗੀ ਸੇਧ ਦੇਤੀ ਜੱਟਾਂ ਦੇ ਮੁੰਡਿਆਂ ਨੂੰ ਵੀ ਜਿਹੜੇ ਕਿਸੇ ਯਾਰ ਗੱਡੀਆਂ ਤੇ ਮੋਟਰਸਾਈਕਲਾਂ ਤੇ ਹੋਰ ਵੀ ਤਾਂ ਪੈਸਾ ਪਹਿਲਾਂ ਲੋਕ ਲਾਈ ਜਾਂਦੇ ਆ।
ਹੂੰ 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 ਹੂੰ
ਜੇ ਮੈਂ ਕਹਿਣਾ ਇਹ ਜੱਟ ਦਾ ਬਲਦ ਆ ਬਾਈ, ਇਹ ਤਾਂ ਕਮਾਈ ਕਰਨੀ ਹੈ, ਜਿਹੜੀ ਚੀਜ਼ ਤੋਂ ਆਪਾਂ ਕਮਾਈ ਕਰਨੀ ਹੈ ਯਾਰ ਉਹਦੇ ਤੇ ਵੀ ਆਪਾਂ ਪੈਸੇ ਜੇ ਲਾ ਦਈਏ ਮਾੜੀ ਚੀਜ਼ ਨਹੀਂ ਹੈਗੀ।
ਬਲਦ ਹੈ, ਕਰਨੀ ਹੈ, ਸਹੀ ਹੈ।
ਜੇ ਤੁਹਾਡੇ ਬੱਚੇ ਨੂੰ ਮੈਂ ਕਹਿਣਾ ਸ਼ੌਂਕ ਹੈ ਲੋਹੇ ਤੇ ਪੈਸੇ ਲਾਉਣ ਦਾ ਸ਼ੌਂਕ ਹੈ, ਤਾਂ ਤੁਸੀਂ ਕਰਮ ਵਾਲੇ ਹੋ, ਮਾੜੇ ਨਾ ਮੰਨੋ। ਕਿਉਂਕਿ ਜੇ ਉਹ ਲੋਹੇ ਤੇ ਨਾ ਲਾਊਗਾ, ਕਿਸੇ ਚਿੱਟੇ ਤੇ ਲਾਊਗਾ ਜਾਂ ਕਿਸੇ ਗਲਤ ਚੀਜ਼ ਤੇ ਲਾਊਗਾ ਬਾਈ, ਉਹ ਆਪਣੇ ਵਾਸਤੇ ਚੰਗੀ ਚੀਜ਼ ਨਹੀਂ ਹੈਗੀ।
ਹੂੰ ਤਾਂ ਇਹ ਬਈ ਗੱਲ ਸਹੀ ਹੈ ਤੁਹਾਡੀ।
ਠੀਕ ਹੈ, ਹਾਂ
ਖੈਰ ਬਾਕੀ ਬਾਈ ਨੇ ਵੀ ਕਹਿਤਾ ਵੀ ਅੱਡੀਆਂ ਚੱਕ ਕੇ ਫਾਹਾ ਨਾ ਲਓ, ਜਿਹਦਾ ਜਿਹਦਾ ਵਿੱਤ ਹੈਗਾ ਉਹ ਵੀ ਕਰਵਾ ਲਓ।
ਨਾ ਲਓ ਬਈ, ਹਾਂ ਆਪਾਂ ਇਹ ਕਹਿਣੇ ਆ ਉਹ ਕਰੋ, ਉਹ ਉਹਨਾਂ ਕਰਾਓ। ਬਾਕੀ ਇਹ ਵੀ ਨਹੀਂ ਹੈਗਾ ਬਾਈ lakhwinder ਆਪਾਂ ਐਡੇ ਐਡੇ ਸਿਸਟਮ ਹੀ ਲਾਉਣੇ ਆ। ਇੱਧਰ ਆਪਣੇ ਕੋਲੇ ਬਾਈ ਊਂ ਤਾਂ ਕਹਿਣ ਨੂੰ ਆਪਾਂ ਮਤਲਬ ਜੇ ਬੇਸਾਂ ਵਾਲੀ ਗੱਲ ਚੱਲ ਪਈ ਟ੍ਰੈਂਡ, ਹੁਣ ਟੱਚ ਫੋਨ ਵਾਂਗੂ ਵੀ ਬੇਸਾਂ ਵਾਲੇ ਸਿਸਟਮ ਚੱਲਦੇ ਆ, ਤਾਂ ਜੇ ਇਹਦੀ ਗੱਲ ਕਰੀਏ lakhwinder ਆਪਾਂ ਬਾਈ ਲਗਭਗ ਸਾਢੇ ਕੁ ਉੱਨੀ ਉੱਨੀ ਹਜ਼ਾਰ ਰੁਪਏ ਤੋਂ ਆਪਾਂ ਸਟਾਰਟ ਕਰ ਦਿੰਦੇ ਆ ਪੂਰੀ ਹਾਈ ਕੁਆਲਿਟੀ ਦੇ ਵਿੱਚ।
ਕਿੰਨੇ ਕੁ ਤੋਂ ਸ਼ੁਰੂ ਹੁੰਦਾ ਬਈ ਤੁਹਾਡਾ ਜੇ ਆਪਾਂ ਕਹਿ ਦਈਏ ਕੰਮ? ਹੂੰ ਠੀਕ ਹੈ ਬਈ। ਵੀ ਇਹ ਜਿਹੜਾ ਸਾਢੇ ਉੱਨੀ ਹਜ਼ਾਰ ਵਾਲਾ ਇਹ ਵੀ ਐਂ ਨਹੀਂ ਕਹੂਗਾ ਵੀ ਯਾਰ ਆਹ ਤਾਂ ਮਾੜਾ ਹੈ, ਉਹ ਨਹੀਂ ਚੀਜ਼ ਹੈ ਵੀ ਸਿਰਾ ਹੀ ਇਹ ਹੋਊਗਾ।
ਮਾੜਾ ਨਹੀਂ ਕਹੂਗਾ, ਹਾਂ ਸਰੇ ਸਿਰੇ ਵੀ ਹੋਊਗਾ ਤੇ ਇਹਦੀ ਲਾਈਫ ਵੀ ਹੋਊਗੀ ਬਾਈ। ਇਹ ਨਹੀਂ ਹੈਗਾ ਅੱਜ ਲਵਾ ਲਿਆ ਛੇ ਮਹੀਨਿਆਂ ਨੂੰ ਖਰਾਬ ਹੋ ਗਿਆ, ਦੋ ਦੋ ਸਾਲਾਂ ਨੂੰ ਖਰਾਬ ਹੋ ਗਿਆ, ਮੈਂ ਕਿਹਾ ਯਾਰ ਕੇਰਾਂ ਲਵਾ ਕੇ ਭੁੱਲ ਜਾਓ,
ਅੱਛਾ ਠੀਕ ਹੈ। ਤੇ ਐਂਡ ਕਿੱਥੋਂ ਤੱਕ ਹੈ ਬਈ ਇਹਦਾ?
ਐਂਡ ਕੋਈ ਨਹੀਂ ਬਾਈ,
ਮੰਨ ਲਓ ਕੋਈ ਲੱਖਾਂ 'ਚ ਵੀ ਜਾਂਦਾ ਕੰਮ
ਹਾਂ, ਪੰਜ ਛੇ ਲੱਖ ਤੱਕ ਡੈਕ ਆਪਾਂ ਲਾਏ ਹੋਏ ਟਰੈਕਟਰਾਂ ਦੇ ਉੱਪਰ, ਟਰੈਕਟਰਾਂ ਦੇ ਉੱਪਰ ਹਾਂ, ਪੰਜ ਪੰਜ ਛੇ ਛੇ ਲੱਖ ਦੇ ਡੈਕ ਆਪਾਂ ਲਾਏ ਹੋਏ ਆ।
ਟਰੈਕਟਰਾਂ ਦੇ ਉੱਪਰ। ਕਿਆ ਬਾਤ।
ਤੇ ਤਾਂ ਹੀ ਮੈਂ ਕਹਿਣਾ ਹੁੰਦਾ ਵੀ ਯਾਰ ਜਿਹਦੀ ਜਿੰਨੀ ਕੁ ਅਪਰੋਚ ਆ, ਜਿਹਨੇ ਉੱਨੀ ਹਜ਼ਾਰ ਵਾਲਾ, ਵੀਹ ਵਾਲਾ ਲਵਾਉਣਾ, ਪੱਚੀ ਵਾਲਾ ਲਵਾਉਣਾ, ਤੀਹ ਵਾਲਾ ਲਵਾਉਣਾ, ਉਹ ਲਵਾਓ ਯਾਰ ਜਿੰਨੇ ਜੋਗੇ ਆ, ਕਿਸੇ ਦੇ ਗਲ ਗੂਠਾ ਨਾ ਦਿਓ ਯਾਰ, ਉਹ ਗਲਤ ਚੀਜ਼ ਆ। ਆਪਾਂ ਵੀ ਨਹੀਂ, ਕਿਉਂਕਿ ਮੈਂ ਖੁਦ ਜ਼ਿਮੀਂਦਾਰ ਹਾਂ ਬਾਈ lakhwinder, ਜ਼ਿਮੀਂਦਾਰਾਂ ਦਾ ਮੁੰਡਾ ਮੈਂ, ਤੇ ਆਪਾਂ ਆਪ ਵੀ ਨਹੀਂ ਕਿਸੇ ਨੂੰ ਇਹ ਕੰਪੈਲ ਕਰਦੇ ਹਨਾ।
ਹੂੰ
ਜੇ ਕੋਈ ਮੈਨੂੰ ਕਹਿੰਦਾ ਜਿੰਨੇ ਕੁ ਵਿੱਤ ਵਾਲਾ ਬੰਦਾ ਹੈਗਾ ਆਪਾਂ ਉਨਾ ਕੁ ਹੀ ਕੰਮ ਕਰਕੇ ਦਿੰਨੇ ਆ। ਤੇ ਉਹ ਆਏਂ ਆ ਵੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਈ ਇਹੋ ਜਿਹੀ ਕੋਈ ਇੰਡਸਟਰੀ ਦੇ ਵਿੱਚ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਆਪਣੇ ਕੋਲੇ ਕੋਈ ਵਿਜ਼ਿਟ ਨਹੀਂ ਕੀਤਾ। ਜਿਵੇਂ ਬਾਈ ਹੁਣ ਗਿੱਲ ਰੌਂਤਾ, ਭਾਨਾ ਸਿੱਧੂ, ਲੱਖਾ ਸਿਧਾਣਾ, ਬਾਈ ਗੁਲਾਬ ਸਿੱਧੂ ਹੋ ਗਿਆ, ਠੀਕ ਹੈ, ਤੇ ਮਤਲਬ ਹਜੇ ਨਾਮ ਵੀ ਭੁੱਲ ਜੂੰਗਾ ਮੈਂ ਕਈ ਹਨਾ। ਤੇ ਬਾਕੀ ਇੰਡਸਟਰੀ ਦੇ ਵਿੱਚੋਂ ਜਿਵੇਂ ਹੁਣ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆਂਗਾ, ਆਪਣੇ ਧਰਮਿੰਦਰ ਜੀ ਨੇਗੇ ਬਾਲੀਵੁੱਡ ਦੇ ਵਿੱਚ ਹਨਾ, ਉਹਨਾਂ ਦਾ ਕੋਈ ਫਾਰਮ ਹਾਊਸ ਹੈਗਾ, ਉਹਨਾਂ ਦੀ ਕਾਲ ਆਈ ਆ ਬਈ ਉਹਨਾਂ ਨੂੰ ਵੀ ਟਰੈਕਟਰ ਚਾਹੀਦਾ, ਤੇ ਉਹਨਾਂ ਨੇ ਮਤਲਬ ਕਿਸੇ ਕੁਲੀਗ ਨੇ ਕਾਲ ਕੀਤੀ ਸੀ ਆਪਾਂ ਨੂੰ, ਮੈਨੂੰ ਨਹੀਂ ਪਤਾ ਕੌਣ ਸੀ, ਉਹ ਕਹਿੰਦੇ ਵੀ ਆਪਾਂ ਨੂੰ ਟਰੈਕਟਰ ਰੈਡੀ ਕਰਵਾਉਣਾ ਇੱਕ, ਪਤਾ ਨਹੀਂ ਵੀਡੀਓ ਦੇਖੀ ਹੋਊ ਕਿਸੇ ਭੈਣ ਭਾਈ ਦੀ, ਤੁਹਾਡੇ ਵਰਗਿਆਂ ਦੀ ਸਾਡੀ ਪਾਈ ਹੋਈ ਹੈ ਨਾ, ਤੇ ਉਹਨਾਂ ਨੂੰ ਵਧੀਆ ਲੱਗਿਆ, ਤੇ ਆਹ ਥੋੜੇ ਟਾਈਮ ਬਾਅਦ ਆਪਣਾ ਬਾਲੀਵੁੱਡ 'ਚ ਵੀ ਟਰੈਕਟਰ ਪਹੁੰਚ ਜੂਗਾ ਬਈ।
ਹਾਂਜੀ। ਹੂੰ ਕਿਆ ਬਾਤ ਹੈ ਬਈ।
ਹਾਂ
ਤਾਂ ਚੜ੍ਹਾਈ ਹਨਾ ਪੰਜਾਬ ਵਾਲਿਆਂ ਦੀ ਗਾਹਾਂ ਦੀ ਗਾਹਾਂ। ਬਾਕੀ ਧਰਮਿੰਦਰ ਆਪ ਜਿਹੜੇ ਜੜ੍ਹਾਂ ਨਾਲ ਜੁੜੇ ਹੋਏ ਆ, ਉਹ ਖੇਤੀਬਾੜੀ ਖੁਦ ਕਰਦੇ ਆ, ਪਸ਼ੂ ਡੰਗਰ ਵੀ ਰੱਖੇ ਹੋਏ ਇਹਨਾਂ ਦੇ, ਉੱਥੇ ਲੈ ਕੇ ਜਾਣਾ ਬਹੁਤ।
ਖੁਦ ਕਰਦੇ ਆ, ਹਾਂ ਉੱਥੇ ਲੈ ਕੇ ਜਾਣਾ ਉਹਨਾਂ ਨੇ, ਉਹਨਾਂ ਨੇ ਸ਼ਾਇਦ ਉਨਾਹਠ ਗਿਆਰਾਂ ਜਾਂ ਛੱਤੀ ਸੌ ਫੋਰਡ ਕਹਿੰਦੇ ਸੀ, ਮੈਨੂੰ ਨਹੀਂ ਪਤਾ ਵੀ ਕਿਹੜਾ।
ਹੂੰ
ਜਦੋਂ ਗਿਆ ਟਰੈਕਟਰ ਤੇ ਸਪੈਸ਼ਲ ਆਪਾਂ ਬਾਈ ਨੂੰ ਸੱਦ ਕੇ ਵੀਡੀਓ ਵੀ ਪਵਾਵਾਂਗੇ, ਤੇ ਕੋਸ਼ਿਸ਼ ਉੱਥੇ ਪਹੁੰਚੇ ਤਾਂ ਬਾਈ ਉੱਥੇ ਆਪਾਂ lakhwinder ਬਾਈ ਜਿਵੇਂ ਕਹਿੰਦੇ ਹੁੰਦੇ ਆਪਣੇ, ਹਾਂ ਧਰਮਿੰਦਰ ਨਾਲ ਵੀ ਵੀਡੀਓ ਪਾਵਾਂਗੇ ਜੇ ਪਰਮਾਤਮਾ ਨੇ ਸੁੱਖ ਰੱਖੇ।
ਚੱਲਾਂਗੇ ਫਿਰ ਵੀ, ਪਰਮਾਤਮਾ ਸੁੱਖ ਰੱਖੇ ਹਨਾ, ਸਾਰਾ ਕੁਝ ਬੰਦਾ ਚਲੋ ਹੌਲੀ ਹੌਲੀ ਹੁੰਦਾ ਰਹਿੰਦਾ ਹੈਗਾ।
ਹਾਂ ਹਾਂ ਹਾਂ
ਤੇ ਬਾਕੀ ਬਈ ਇਹ ਹੈਗਾ ਬਾਈ ਕਪਤਾਨ ਮੋਡੀਫਿਕੇਸ਼ਨ ਆ, ਥੱਲੇ ਵੀ ਨੰਬਰ ਵੀ ਲਿਖਿਆ, ਕਿਸੇ ਨੇ ਵੀ ਲਗਵਾਉਣਾ ਹਨਾ ਬਈ ਤਾਂ ਸੰਪਰਕ ਕਰ ਲਿਓ।
ਹਾਂਜੀ
ਆ ਨੰਬਰ ਲਿਖਿਆ ਸੱਤਰ ਜ਼ੀਰੋ ਛਿਆਨਵੇਂ ਚੁਹੱਤਰ ਸੱਤ ਸੌ ਪੈਂਤੀ, ਚੁਰਾਨਵੇਂ ਸੱਤ ਸੌ ਬਿਆਸੀ ਚੌਵੀ ਇੱਕ ਸੌ ਤੇਤੀ, ਤਾਂ ਆਹ ਨੰਬਰ ਹੈ ਬਈ, ਇਹਨਾਂ ਦੇ ਸੰਪਰਕ ਕਰ ਸਕਦੇ।
ਹਾਂਜੀ,
ਬਾਕੀ ਬਾਈ ਦੀ ਇੰਸਟਾਗ੍ਰਾਮ ਪ੍ਰੋਫਾਈਲ ਹੈ ਕਪਤਾਨ ਮੋਡੀਫਿਕੇਸ਼ਨ, ਜਿੱਥੇ ਜਾ ਕੇ ਤੁਸੀਂ ਬਾਈ ਦਾ ਕੰਮ ਦੇਖ ਸਕਦੇ ਆ, ਬਾਈ ਨੇ ਕੀ ਕੀ ਕੰਮ ਕੀਤਾ, ਕਿਸ ਕਿਸ ਤਰ੍ਹਾਂ ਦੇ ਟਰੈਕਟਰ ਮੋਡੀਫਾਈ ਕਿਹੜੇ ਕਿਹੜੇ ਕੀਤੇ ਆ, ਕਿਹਨੂੰ ਕਿਹਨੂੰ ਡਿਲੀਵਰ ਕੀਤੇ ਆ, ਉਹ ਸਾਰਾ ਡਾਟਾ ਬਾਈ ਦੀ ਪ੍ਰੋਫਾਈਲ ਤੇ ਪਿਆ ਹੈਗਾ। ਤੇ ਬਾਕੀ ਬਈ ਜਿਹੜੇ ਆਸ-ਪਾਸ ਤੁਹਾਡੇ ਹਨਾ ਕਿਸੇ ਬੰਦੇ ਨੇ ਟਰੈਕਟਰ ਮੋਡੀਫਾਈ ਕਰਾਉਣਾ, ਰੀਸਟੋਰ ਕਰਵਾਉਣਾ, ਤਾਂ ਉਹਨੂੰ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।
ਧੰਨਵਾਦ।